ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਐਂਡ ਤੱਕ ਜਰੂਰ ਬਣੇ ਰਹੋ, ਸ਼ੇਅਰ ਜਰੂਰ ਕਰ ਦਿਓ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਵਿਜ਼ਿਟ ਸੋਹਲ ਠੱਠੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ, ਬਾਈ ਸਤਨਾਮ ਦੇ ਫਾਰਮ ਤੇ ਪਹੁੰਚ ਚੁੱਕੇ ਆ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਕਰਦੇ ਆ ਗੱਲਬਾਤ, ਪੁੱਛਦੇ ਆ ਭਾਅ ਭੱਤੇ, ਅੱਜ ਦੇ ਰੇਟ ਕਿੱਦਾਂ ਦੇ ਰਹਿਣਗੇ। ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਤੁਹਾਨੂੰ ਕਰਾਵਾਂਗੇ। ਲਓ ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਇਹਦਾ ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਚਾਲ?
ਵਧੀਆ, ਓਕੇ ਆ, ਚੜ੍ਹਦੀ ਕਲਾ।
ਓਕੇ ਓਕੇ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਮੌਸਮ ਠੰਡਾ ਆ ਗਿਆ ਹਨਾ, ਦੋ ਕੁ ਦਿਨ ਵਾਹਵਾ ਧੁੱਪ ਜੀ ਲੱਗੀ ਆ, ਅੱਜ ਗੱਲਾਂ ਬਾਤਾਂ ਵਾਲਾ ਮੌਸਮ ਹੀ।
ਹਾਂਜੀ, ਬਹੁਤ ਵਧੀਆ ਜੀ, ਵਧੀਆ। ਹਾਂਜੀ ਹਾਂਜੀ, ਹੁਣ ਮੌਸਮ ਠੰਡਾ ਹੋ ਗਿਆ ਜੀ। ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਹੋਰ ਵਧੀਆ, ਓਕੇ ਆ। ਐਡਰੈਸ ਕਰੀਏ ਨੋਟ?
ਜ਼ਿਲ੍ਹਾ ਤਰਨਤਾਰਨ, ਪਿੰਡ ਸੋਹਲ ਜੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਕੀ ਆ ਗਿਆ?
ਨੰਬਰ ਹੈ 7347408395।
ਠੀਕ ਹੈ ਜੀ। ਤੇ ਦੋ ਹੀ ਵਹਿੜਾਂ ਹਨਾ, ਜਰਸੀ ਆ ਗਈ ਇੱਕ, ਤੇ ਕਿੰਨਾ ਦੁੱਧ ਇਹਦੇ ਕੋਲ?
ਹਾਂਜੀ, ਦੋ ਵੜਾ ਹੀ ਹੈ। ਹਾਂਜੀ ਹਾਂਜੀ। ਇਹਦੇ ਵਿੱਚ 13-14 ਕਿਲੋ ਦੁੱਧ ਹੈਗਾ, 14 ਕਿਲੋ ਹੈਗਾ ਜੀ। ਹਾਂਜੀ।
ਲਓ ਜੀ, ਥਣ ਥੁਣ ਚੰਗਾ ਮੁੱਠੀ ਵਾਲਾ ਬਣ ਜਾਂਦਾ ਨਾ।
ਬਾਕੀ ਬਹੁਤ ਚਵਾਈ ਬੜੀ ਵਧੀਆ ਹੈ।
ਸੂਆ ਕਿੰਨਵਾਂ ਆ ਗਈ?
ਸੂਆ ਵੀਰ ਜੀ ਪਹਿਲਾ ਸੂਆ ਵੈੜ ਦਾ।
ਪਹਿਲਾ। ਤੋਰ ਕੇ ਤੋਰਾ ਕਰਾ ਦਈਏ ਚੈੱਕ।
ਹਾਂਜੀ।
ਸੱਜਣੋ ਨੋਟ ਕਰਿਓ, ਸਮਾਂ ਕੋਈ 2:30 ਕੁ 3 ਦੇ ਵਿਚਕਾਰ ਆ। ਠੀਕ ਆ ਜੀ। ਕਿੰਨੇ ਕੁ ਵਜੇ ਦੀ ਸ਼ਾਮ ਦੀ ਚਵਾਈ ਆ?
ਸਾਡੀ ਵੀਰ ਜੀ 5 ਤੋਂ 5।
5 ਤੋਂ 5 ਵਜੇ ਦੀ ਚਵਾਈ ਆ ਤੇ ਸਮਾਂ 2:30 ਵਜੇ ਦਾ ਦੁਪਹਿਰ ਦਾ ਸਮਾਂ। ਨੋਟ ਕਰਿਓ ਕਿ ਅਜੇ ਇਹਨੇ ਕਿੰਨਾ ਅਡਰ ਕੁਆਲਿਟੀ ਬਣਾਉਣੀ ਆ। ਠੀਕ ਆ ਜੀ। ਰਿਕੁਐਸਟ ਆ ਤੁਹਾਨੂੰ ਕਿ ਟਾਈਮ ਨੋਟ ਜ਼ਰੂਰ ਕਰਾਈਦਾ, ਇਸ ਕਰਕੇ ਦੱਸੀਦਾ ਕਿ ਸਮੇਂ ਦਾ ਪਤਾ ਲੱਗ ਜੇ ਕਿ ਕਿੰਨਾ ਕੁ ਅਡਰ ਕੁਆਲਿਟੀ ਜਿਹੜੀ ਹੋਰ ਤਿਆਰ ਕਰਨੀ ਆ। ਏਕੜ ਜਿਹੜੇ ਨਹੀਂ ਲੱਗਦੇ, ਖੜ ਨਹੀਂ ਲੱਗਦੇ, ਹਰ ਵੀਡੀਓ ਦੇ ਵਿੱਚ ਵਹਿੰਦੇ ਜੇ। ਠੀਕ ਆ, ਇਹ ਬੇਨਤੀ ਤੁਹਾਨੂੰ।
ਵੀਰ ਜੀ, ਜਿਹੜਾ ਵੀਰ ਆਪਣੀ ਦੋ ਡੰਗ ਚੋਵੇ, ਤਿੰਨ ਡੰਗ ਤੇ ਤਸੱਲੀ ਕਰਕੇ ਫਿਰ ਖੜੇ, ਭਾਵੇਂ ਚਾਰ ਡੰਗ ਚੋਈ ਜਾਵੇ।
ਹਾਂ, ਓਕੇ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਦਈਏ ਫਿਕਸ? ਇੱਕੋ ਹੀ ਕਰ ਦਿਓ
46,000 ਰੁਪਏ ਦੀ।
ਮਾਨ ਤਾਨ ਕਰਕੇ, ਦੋ ਛੱਡ ਦਿਓ।
44,000 ਤੋਂ ਭਾਜੀ 100 ਰੁਪਏ ਘੱਟ ਛੋਟ ਹੀ ਹੋਣੀ ਹੈ ਸਿਰਫ, ਛੋਟ ਹੋਣੀ ਜਿਹੜੀ ਹੋ ਗਈ।
ਠੀਕ ਆ। ਲਓ ਜੀ ਸੱਜਣੋ, ਥਣ ਵੇਖ ਲਓ। ਠੀਕ ਆ।
ਬਾਕੀ ਵੀਰ ਜੀ ਵੈੜ ਜਿੰਨੀ ਹੈਗੀ ਸਾਫ਼ ਆ।
ਹਾਂ, ਓਨੇ ਹੀ ਅਗਲੇ ਬੰਨੇ ਲੇਵਾ ਲਾਈ ਬੈਠੀ ਤੇ ਓਨਾ ਹੀ ਪਿਛਲੇ ਬੰਨੇ ਨੂੰ ਲੇਵਾ ਪੂਰਾ ਲਾਇਆ।
ਮਾਰ ਲਓ।
ਜਰਸੀ ਕ੍ਰੋਸ ਦੇ ਵਿੱਚ ਆ ਗਈ, ਗਰਮੀ ਵਾਲੀ ਆ ਤੇ ਦੂਸਰੀ ਨਹੀਂ ਆ।
ਹਾਂਜੀ।
ਠੀਕ ਆ ਜੀ, ਚੰਗੀ ਆ, ਸੋਹਣੀ ਆ ਵੈੜ।
ਹੈਂਡ ਫੂਡ ਵੀਰ ਜੀ ਬਹੁਤ ਵਧੀਆ ਆਉਂਦੀ, ਮਈਆਂ ਵਰਗਾ ਦੁੱਧ ਐ ਸੰਘਣਾ।
ਠੀਕ ਆ।
ਹਾਂਜੀ, ਹੁਣ ਦੁੱਧ ਐ ਮਈਆਂ ਵਰਗਾ, ਮਈਆਂ ਮੱਝ ਲੈ ਗਈ 1.5 ਲੱਖ 1.25 ਲੱਖ ਦੀ ਆਉਣ ਡਈ ਦੁੱਧ ਵਾਲੀ, ਹੈ ਗੱਲ ਕਿ ਨਹੀਂ?
ਹਾਂ, ਠੀਕ,
ਤੇ ਇਹਨਾਂ ਵੀ ਜਿੰਨਾ ਵੀ ਭਾਅ ਵੀ ਬਿਲਕੁਲ ਜਾਇਜ਼ ਹੀ ਪਾਇਆ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇੱਕ ਆ ਗਈ ਹਨਾ ਸੂਈ ਸਵਾਈ, ਇਹਦੇ ਕੋਲ ਦੁੱਧ ਕਿੰਨਾ ਕੋਲ?
ਦੁੱਧ ਵੀ 14 ਕਿਲੋ।
14 ਕਿਲੋ ਪੱਕਾ ਹਨਾ।
ਹਾਂਜੀ ਹਾਂਜੀ।
ਚੋਣ ਓਕੇ, ਥਣ ਥੁਣ ਬੜਾ ਸੋਹਣਾ ਇਹਦਾ ਵੀ ਲੱਗਾ ਕਰਮ ਵਾਲੀ ਦਾ, ਨੋਕ ਵਾਲਾ ਥਣ ਐਦਾਂ ਹੀ।
ਓਕੇ ਓਕੇ। ਠੰਡੀ ਵੀਰ ਜੀ ਬਿਲਕੁਲ ਜ਼ਿਆਦੀ ਐ, ਜਿੱਥੇ ਮਰਜ਼ੀ ਥੱਲੇ ਬਹੀ ਜਾਓ, ਹੱਥ ਫੇਰੀ ਜਾਓ, ਲੱਤ ਨਹੀਂ ਲਾਉਂਦੀ।
ਵਾਹ ਜੀ ਵਾਹ। ਤੇ ਤੋਰਾ ਕਰਾ ਦਈਏ ਚੈੱਕ। ਲਓ ਜੀ ਸੱਜਣੋ, ਤੇ ਤੋਰਾ ਕਰ ਲਓ। ਬਾਕੀ ਜਿਹੜਾ ਬੱਚਾ ਹੈ ਨਾ, ਅਜੇ ਮਤਲਬ ਹੈਗਾ ਜਿਉਂਦਾ ਏ, ਠੀਕ ਆ, ਬੱਚਾ ਮਰਿਆ ਨਹੀਂ ਆ। ਸਾਹ ਸਿੱਕ ਜਿਹੜੇ ਇਹਦੇ ਚੱਲਣ ਦੇ ਆ, ਸਪੈਰ ਹੋ ਰਿਹਾ ਅਜੇ, ਜਿਹੜੇ ਆ ਜਿੰਦ ਜਾਨ ਹੈਗੀ ਆ, ਠੀਕ ਆ ਜੀ। ਤੇ ਇਹ ਨੋਟ ਕਰਿਓ ਕਿ ਸੂਈ ਤਾਜ਼ੀ ਆ, ਕੋਈ ਜ਼ਿਆਦਾ ਨਹੀਂ, ਕੋਈ ਮਹੀਨੇ ਕੁ ਖੰਡ ਦੇ ਅੰਦਰ ਬਾਹਰ ਹੋਊਗੀ ਸੂਈ ਨੂੰ।
ਅੰਦਰ ਅੰਦਰ ਹੀ ਮਹੀਨੇ ਬਣੀ।
ਹਾਂ, ਲਓ ਜੀ, ਚਿੱਚੜ ਅੱਜ ਆਪਦੇ ਬੜੇ ਪਏ ਹਨਾ ਬੱਚੇ ਨੂੰ।
ਹਾਂਜੀ ਹਾਂਜੀ, ਬੱਚੇ ਚਿੱਚੜ ਪੈ ਗਏ।
ਚਿੱਚੜਾਂ ਨਹੀਂ, ਜਦੋਂ ਚਿੱਚੜਾਂ ਦੀ ਦਵਾਈ ਲੱਗ ਜੇ ਨਾ, ਤੇ ਉਦੋਂ ਨਹੀਂ ਫਿਰ ਵੱਜਦੇ।
ਹਾਂਜੀ ਹਾਂਜੀ, ਹਾਂਜੀ, ਸਪਰੇਅ ਕੀਤੀ।
ਵੈੜ ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਵੈੜ ਦਾ ਆਇਓ।
ਸਪਰੇਅ ਕੀਤੀ ਇਹਨੂੰ?
ਹਾਂਜੀ ਹਾਂਜੀ।
ਤਾਈਏ ਫਿਰ ਗਿਆ ਤੇ।
ਚਿੱਚੜਾਂ ਸਪਰੇਅ ਕਰਤੀ।
ਠੀਕ ਹੈ, ਤੋਰ ਦੋ। ਲਓ ਬਈ ਸੱਜਣੋ, ਬੱਚੇ ਨੂੰ ਤਾਂ ਦੁੱਧ ਕਿਲੋ ਖੰਡ ਪਿਆਉਣਾ ਸੀ, ਉਹ ਬਾਜੂ ਤੁਹਾਡਾ। ਬਾਕੀ ਸਪੈਰ ਆਪਣੇ ਸਾਹਮਣੇ ਹੋ ਰਿਹਾ, ਅਜੇ ਸਾਹ ਜਿੰਦ ਹੈਗੀ ਆ, ਠੀਕ ਆ ਜੀ। ਤੇ ਬਾਕੀ ਜਿਹੜੀ ਸੱਚਾਈ ਆ ਸਾਹਮਣੇ ਤੁਹਾਡੇ ਰੱਖਤੀ ਆ, ਜਰੂਰ ਇਹ ਗੱਲ ਨੋਟ ਕਰਿਓ। 14 ਕਿਲੋ ਦੁੱਧ ਆ, ਵਹਿੜ ਚੰਗੀ ਥਣ ਭਾਂਡੇ ਵਾਲੀ ਆ, ਗਰਮੀ ਵਾਲੀ ਆ, ਠੀਕ ਆ ਜੀ। ਤੇ ਭੂਸ਼ੀ ਬਣ ਜੂਗੀ ਇਹਦੀ। ਕੋਈ ਵੀ ਸੌਦਾ ਇਹ ਕਰਨਾ ਚਾਹੁੰਦਾ ਆਪਦੀ ਕਰ ਲਿਓ, ਜਿੰਨੇ ਘਰੇ ਟਿਕਾਉਣੀ ਉਹਨੂੰ ਬਹੁਤ ਸੋਹਣੀ ਵਹਿੜ। ਤੇ ਕਿੰਨੇ ਦੀ ਬਾਈ ਜੀ ਇਹ ਵੀ?
ਇਹਦਾ ਵੀਰ ਜੀ ਓਨਾ ਹੀ ਮੁੱਲ 45,000 ਰੁਪਇਆ।
ਅੱਛਾ, 1000 ਛੱਡ ਦਿਓ ਇਹਦਾ ਵੀ।
ਠੀਕ ਹੈ ਜੀ।
44 ਦੀ ਜਿਹੜੀ ਮਰਜ਼ੀ।
ਹਾਂਜੀ ਹਾਂਜੀ।
ਦੋ ਚੋਂ ਖੜ ਸਕਦਾ।
ਜਿਹੜੀ ਮਰਜ਼ੀ ਵੀਰ ਜੀ ਕੋਲ ਲੈ ਜੀ, ਦੋ ਡੰਗ ਚੋ ਕੇ, ਤਿੰਨ ਡੰਗ ਚੋ, ਤਸੱਲੀ, ਇੱਥੇ ਤਸੱਲੀ ਕਰ ਲੈ।
ਹਾਂ।
ਗਾਂ ਦਾ ਲਾਮਾ ਕੋਈ ਨਹੀਂ, ਇੱਥੇ ਦੀ ਤਸੱਲੀ ਆਪਣੀ।
ਹਾਂ।
ਇੱਥੋਂ ਦੀ ਗਰੰਟੀ ਵਾ ਚਾਰ ਡੰਗ ਚੋਈ ਜਾਵੇ।
ਦੁੱਧ 13, 14, 14 ਕਿਲੋ, 13 ਪੱਕਾ ਹੈਗਾ
ਹਨਾ। 14 ਕਿਲੋ ਦੁੱਧ ਗਾਵਾਂ ਥੱਲੇ ਦੁੱਧ ਲੇਗਾ ਤਾਂ ਗਾਂ ਦੁੱਧ ਹੋਰ ਵਧੂਗੀ ਥੋੜਾ ਜੀ।
ਹਾਂ, ਵਾਧੂਗੀ।
ਬੱਚਾ ਨਾ ਮਰ ਜਾਣਾ, ਤੈਨੂੰ ਪਤਾ ਇਹਨੇ ਕਰ ਜਾਣਾ ਥੋੜਾ ਬਹੁਤਾ। ਗਾਂ ਚੰਗੀ ਦਾ ਚਵਾਈ ਵੀ ਬੜੀ ਸਾਫ, ਦੋ ਗਾਵਾਂ ਭੂਰ ਛੱਟਾ ਨਹੀਂ ਹੈਗਾ, ਦੁੱਧ ਵੀ ਗਾਂ ਦੇ ਚੰਗਾ ਦੋ ਥੱਲੇ ਜਿਹੜੀਆਂ ਜੋਗੀਆਂ।
ਵੱਡੀ ਆ।
ਬਾਕੀ ਵੀਰ ਜੀ ਫੈਟ ਆ ਜਾਂ ਗਰਮੀ, ਇਹ ਨਹੀਂ ਵੀ ਗਰਮੀ ਬਣਾਈ ਜਾਣੀ।
ਚਾਚਾ ਕੋ ਵੱਜਣ ਗਿਆ ਨਹੀਂ?
ਨਾ ਨਾ ਨਾ, ਵਧੀਆ ਵੀਰ ਜੀ, ਗਰਮੀ ਦਾ ਤੋਹਫਾ ਹੀ ਆਉਣ ਡਿਆ।
ਠੀਕ ਆ।
ਹਾਂਜੀ ਹਾਂਜੀ।
ਲਓ ਸੱਜਣੋ,
ਵਹਿੜਾਂ ਪਾਇਆ ਵੀਰ ਜੀ ਆਪਾਂ ਉੱਡਦੀਆਂ ਵਾਲਾ, ਲੁੱਟਣ ਵਾਲਾ ਮੁੱਲ ਪਾਇਆ ਜੀ।
ਤੇ ਲੁੱਟ ਲਓ ਮੇਲੇ, ਲੁੱਟ ਲਓ, ਲੁੱਟੇ ਜਾਂਦੇ ਆ ਪਿੰਡ ਸੋਹਲ ਚ ਪਹੁੰਚ ਕੇ। ਠੀਕ ਹੈ ਜੀ, ਤੇ ਨਰਖ ਪਰਖ ਤਸੱਲੀ ਕਰਕੇ ਲੈ ਜਾਓ। ਸਤਿ ਸ੍ਰੀ ਅਕਾਲ ਜੀ।